ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਅਤੇ ਮੈਂ ਮੁੱਖ ਸੇਵਾਦਾਰ ਅੱਜ ਵਿਸ਼ੇਸ਼ ਤੌਰ ਤੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਹੁਦੇਦਾਰਾਂ ਦਾ ਹਰਿਮੰਦਰ ਸਾਹਿਬ ਵਿੱਚ ਨਤਮਸਤਕ ਹੋਣ ਦਾ ਅਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ, ਸਿੰਘ ਸਾਹਿਬ ਨੂੰ ਕੁਝ ਬੇਨਤੀ ਕਰਨ ਵਾਸਤੇ ਇੱਥੇ ਪਹੁੰਚੇ ਹਾਂ। ਸਭ ਤੋਂ ਵੱਡੀ ਬੇਨਤੀ ਇਹ ਹੈ ਕਿ ਜੋ ਹਾਲ ਸ਼੍ਰੋਮਣੀ ਅਕਾਲੀ ਦਲ ਦਾ, ਜਿਹਦਾ ਜਨਮ ਉੱਨੀ ਸੌ ਵੀਹ ਵਿੱਚ ਹੋਇਆ, ਅੱਜ ਸਿੱਖ ਪੰਥ, ਪਤਾ ਨਹੀਂ ਪੰਜਾਬ ਦੇ ਰਾਜਨੀਤਿਕ ਲੋਕਾਂ ਨੂੰ ਕੋਈ ਚਿੰਤਾ ਹੈ ਜਾਂ ਨਹੀਂ ਹੈ ਸ਼੍ਰੋਮਣੀ ਅਕਾਲੀ ਦਲ ਦੀ, ਪਰ ਸਾਰੀ ਦੁਨੀਆ ਭਰ ਦੇ ਵਾਸਤੇ ਇਸ ਲੋਕਾਂ ਨੂੰ, ਸਿੱਖਾਂ ਨੂੰ ਬੜੀ ਚਿੰਤਾ ਹੈ ਕਿ ਉਹ ਸ਼੍ਰੋਮਣੀ ਅਕਾਲੀ ਦਲ ਜਿਹਦੀ ਉੱਨੀ ਸੌ ਵੀਹ ਵਿੱਚ ਸਥਾਪਨਾ ਹੋਈ ਤੇ ਮਾਸਟਰ ਤਾਰਾ ਸਿੰਘ ਉੱਨੀ ਸੌ ਇੱਕੀ ਵਿੱਚ ਉਹਨਾਂ ਨੂੰ ਰਿਲੀਜ਼ ਕੀਤਾ, ਨੀਂਹ ਰੱਖੀ ਗਈ ਉੱਨੀ ਸੌ ਇੱਕੀ ਦੇ ਵਿੱਚ, ਤੇ ਜਦੋਂ ਉੱਨੀ ਸੌ ਛੱਤੀ ਪੈਂਤੀ ਵਿੱਚ ਇਲੈਕਸ਼ਨ ਹੋਇਆ ਤੇ ਮੁਸਲਿਮ ਲੀਗ ਦੇ ਮੁਕਾਬਲੇ ਸ਼੍ਰੋਮਣੀ ਅਕਾਲੀ ਦਲ ਪਹਿਲੀ ਵਾਰੀ ਇਲੈਕਸ਼ਨ 'ਚ ਉਤਰਿਆ, ਜਦੋਂ ਪਾਕਿਸਤਾਨ ਤੇ ਹਿੰਦੁਸਤਾਨ ਇਕੱਠਾ ਦੇਸ਼ ਸੀ। ਉਸ ਵਕਤ ਪੰਜਾਬ ਦੇ ਵਿੱਚੋਂ ਦਸ ਸੀਟਾਂ ਜਿੱਤ ਕੇ ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਵੱਡੀ ਨਵੀਂ ਪਾਰਟੀ ਹੁੰਦਿਆਂ ਬਹੁਤ ਵੱਡਾ ਮਾਰਕਾ ਮਾਰਿਆ। ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਵਿੱਚ ਚਾਰ ਵਾਰ ਤੋਂ ਵੱਧ ਰਾਜ ਸੱਤਾ 'ਚ ਰਹੇ, ਪਰ ਅੱਜ ਹਾਲਾਤ ਜੋ ਬਣ ਗਏ ਨੇ, ਇੱਕ ਨਵੀਂ ਨਵੀਂ ਬਣੀ ਪਾਰਟੀ, ਇੱਕ ਖੇਤਰੀ ਪਾਰਟੀ ਅੱਜ ਪੰਜਾਬ ਵਿੱਚ ਰਾਜ ਕਰ ਰਹੀ ਹੈ ਤੇ ਉਹ ਵੀ ਬੜੀ ਵੱਡੀ ਜਿੱਤ ਪ੍ਰਾਪਤ ਕਰਕੇ। ਚਿੰਤਾ ਦਾ ਵਿਸ਼ਾ ਹੈ ਸਿੱਖ ਕੌਮ ਨੂੰ ਸੋਚਣ ਦਾ, ਖਾਲਸਾ ਪੰਥ ਨੂੰ ਸੋਚਣ ਦਾ। ਇੱਕੋ ਇੱਕ ਸ਼੍ਰੋਮਣੀ ਅਕਾਲੀ ਦਲ ਹੋਵੇ ਜਿਹੜੀ ਸਿੱਖਾਂ ਦੀ ਰਹਿਨੁਮਾਈ ਰਾਜਨੀਤਿਕ ਪਾਰਟੀ ਹੋਵੇ, ਜਿਹੜੀ ਚਾਰ ਪੰਜ ਵਾਰੀ ਮੁੱਖ ਮੰਤਰੀ ਦਾ ਰਾਜ ਪ੍ਰਾਪਤ ਕਰਨ ਤੋਂ ਬਾਅਦ ਉਹਨਾਂ ਦੀ ਹਾਲਾਤ ਇਹ ਹੋ ਜਾਏ ਕਿ ਇੱਕ ਜਾਂ ਦੋ ਜਾਂ ਤਿੰਨ ਆਪਣੇ ਐਮਐਲਏ ਜਿਤਾ ਸਕੇ ਇੱਕ ਸੌ ਸਤਾਰਾਂ ਵਾਲਿਆਂ ਚੋਂ। ਪਤਾ ਨਹੀਂ ਪੰਜਾਬ ਦੇ ਲੀਡਰ ਇਹ ਗੱਲ ਸੋਚਦੇ ਨੇ ਕਿ ਨਹੀਂ ਸੋਚਦੇ, ਪਰ ਬਾਹਰ ਬੈਠੇ ਸਾਰੇ ਹਿੰਦੁਸਤਾਨ ਪੰਜਾਬ ਨੂੰ ਛੱਡ ਕੇ ਸਾਰੇ ਸਿੱਖ ਬਹੁਤ ਚਿੰਤਿਤ ਨੇ। ਅਸੀਂ ਜਿੱਥੇ ਮਾਂ ਬੋਲੀ ਪੰਜਾਬੀ ਦੀ ਗੱਲ ਕਰਦੇ ਹਾਂ ਕਿ ਸਾਡੇ ਨੈਸ਼ਨਲ ਦੀ ਭਾਸ਼ਾ ਪੰਜਾਬੀ ਮਾਂ ਬੋਲੀ ਹੋਣੀ ਚਾਹੀਦੀ ਹੈ, ਸਾਡੀ ਇੰਟਰਨੈਸ਼ਨਲ ਭਾਸ਼ਾ ਪੰਜਾਬੀ ਹੋਣੀ ਚਾਹੀਦੀ ਹੈ, ਪਰ ਜਿਹੜੀ ਸਾਡੀ ਪੰਜਾਬੀ ਪਾਰਟੀ ਹੈ ਜਿਹਦਾ ਸ਼੍ਰੋਮਣੀ ਅਕਾਲੀ ਦਲ ਨਾਂ ਹੈ, ਤੇ ਉਹਦੇ ਅੱਜ ਇਹ ਹਾਲਾਤ ਹੋ ਗਏ ਕਿ ਉਹਨਾਂ ਨੂੰ ਆਪੋਜੀਸ਼ਨ ਵਿੱਚ ਵੀ ਜਗ੍ਹਾ ਨਹੀਂ ਮਿਲ ਰਹੀ ਵਿਧਾਨ ਸਭਾ 'ਚ ਬਹਿਸ ਕਰਨ ਵਾਸਤੇ। ਇਸ ਤੋਂ ਮੈਂ ਸਮਝਦਾ ਹਾਂ ਮੰਦਭਾਗੇ ਦਿਨ ਸਿੱਖ ਕੌਮ ਵਾਸਤੇ ਨਹੀਂ ਹੋ ਸਕਦੇ। ਰਾਜ ਬਿਨਾਂ ਨਹੀਂ ਧਰਮ ਚਲੇ ਹੈ, ਧਰਮ ਬਿਨਾਂ ਸਭ ਡਲੇ ਮਲੇ ਹੈ। ਸਾਡੇ ਛੇਵੇਂ ਪਾਤਸ਼ਾਹ ਨੇ ਰਾਜ ਨੂੰ ਬਹੁਤ ਵੱਡਾ ਰੁਤਬਾ ਦਿੱਤਾ ਹੈ ਧਰਮ ਚਲਾਉਣ ਵਾਸਤੇ, ਤੇ ਹਮੇਸ਼ਾ ਭਾਵੇਂ ਔਰੰਗਜ਼ੇਬ ਰਿਹਾ ਹੋਵੇ, ਭਾਵੇਂ ਜਿੱਡੇ ਮਰਜ਼ੀ ਜ਼ਾਲਮ ਰਹੇ ਹੋਣ, ਹਮੇਸ਼ਾ ਧਰਮ ਦੀ ਰਾਖੀ ਰਾਜ ਕਰਦੇ ਹੁੰਦੇ ਨੇ। ਜੇ ਰਾਜ ਨਹੀਂ ਤੇ ਧਰਮ ਦੀ ਰੱਖਿਆ ਨਹੀਂ ਹੋ ਸਕਦੀ। ਪਰ ਜੇ ਸਾਡਾ ਰਾਜ ਹੀ ਨਹੀਂ ਰਿਹਾ ਤੇ ਸਾਡਾ ਧਰਮ ਤੇ ਸਾਡੀ ਭਾਸ਼ਾ ਕਿਵੇਂ ਜਿੰਦੀ ਰਹਿ ਸਕਦੀ? ਇਸ ਕਰਕੇ ਬਹੁਤ ਚਿੰਤਾ ਦਾ ਵਿਸ਼ਾ ਹੈ। ਉਸ ਚਿੰਤਾ ਦੇ ਵਿਸ਼ੇ ਨੂੰ ਲੈ ਕੇ ਅੱਜ ਅਕਾਲ ਤਖਤ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਣੇ ਹਾਲੀ ਬਹੁਤ ਘੱਟ ਸਮਾਂ ਹੋਇਆ ਹੈ, ਜਿਹੜੀ ਚੁਣੀ ਹੋਈ ਕਮੇਟੀ ਹੈ, ਪਰ ਦਰਦ ਹੈ ਕਿਉਂਕਿ ਪਾਕਿਸਤਾਨ ਤੋਂ ਉੱਜੜ ਕੇ ਆਏ ਤੇ ਆਪਣਾ ਘਰ-ਬਾਰ ਛੱਡਿਆ ਤੇ ਭਾਰਤ ਹਿੰਦੁਸਤਾਨ ਦੇ ਵਿੱਚ ਆਣ ਕੇ ਪੰਜਾਬ ਬਣਿਆ ਤੇ ਪੰਜਾਬ ਵਿੱਚੋਂ ਵੱਖ ਹੋਇਆ ਹਰਿਆਣਾ। ਇਹ ਕਹਿੰਦੇ ਰਹੇ ਕਿ ਹਰਿਆਣਾ ਕਮੇਟੀ ਦੇ ਨਾਲ ਪੰਥ ਦੋ ਟੁਕੜੇ ਹੋ ਜਾਏਗਾ, ਸ਼੍ਰੋਮਣੀ ਕਮੇਟੀ ਟੁੱਟ ਜਾਏਗੀ, ਪਰ ਆਹ ਸ਼੍ਰੋਮਣੀ ਕਮੇਟੀ ਨੂੰ ਵੀ ਮੈਂ ਪੁੱਛਣਾ ਚਾਹੁੰਦਾ ਹਾਂ ਕਿ ਤੁਹਾਡੇ ਹੁੰਦਿਆਂ ਸ਼੍ਰੋਮਣੀ ਅਕਾਲੀ ਦਲ ਦਾ ਕੀ ਹਾਲ ਹੋ ਚੁੱਕਾ ਹੈ। ਸਾਨੂੰ ਤੇ ਫਿਰ ਵੀ ਦਰਦ ਹੈ, ਜਿਨ੍ਹਾਂ ਨੂੰ ਤੁਸੀਂ ਗਾਲਾਂ ਕੱਢਦੇ ਸੋ, ਇਹ ਦੋਫਾੜ ਕਰ ਰਹੇ ਨੇ, ਪੰਥ ਨੂੰ ਦੋਫਾੜ ਕਰ ਰਹੇ ਨੇ, ਖਾਲਸਾ ਪੰਥ ਨੂੰ ਦੋਫਾੜ ਕਰ ਰਹੇ ਨੇ, ਕਮੇਟੀ ਨੂੰ ਦੋਫਾੜ ਕਰ ਰਹੇ ਨੇ, ਕਮੇਟੀ ਨੂੰ ਕਮਜ਼ੋਰ ਕਰ ਰਹੇ ਨੇ, ਤੇ ਤੁਸੀਂ ਅੱਜ ਤੁਹਾਡੇ ਨੱਕ ਦੇ ਥੱਲੇ ਸ਼੍ਰੋਮਣੀ ਅਕਾਲੀ ਦਲ ਦਾ ਕੀ ਹਾਲ ਹੋ ਚੱਲਾ। ਤੁਹਾਨੂੰ ਹਾਲੀ ਸੋਝੀ ਨਹੀਂ ਹੁੰਦੀ ਕੀ ਕਰਦੀਆਂ ਨੇ ਤੁਹਾਡੀਆਂ ਪ੍ਰਧਾਨੀਆਂ। ਸਾਡੇ ਸਿੰਘ ਸਾਹਿਬਾਨ ਅਕਾਲ ਤਖਤ ਸਾਹਿਬ ਦੇ ਇੱਥੇ ਮੌਜੂਦ ਹੋਣ, ਸ਼੍ਰੋਮਣੀ ਕਮੇਟੀ ਵਿੱਚ ਪੂਰਾ ਇੱਕ ਤਰਫਾ ਪ੍ਰਬੰਧ ਹੋਵੇ ਤੇ ਸ਼੍ਰੋਮਣੀ ਅਕਾਲੀ ਦਲ ਦਾ ਇਹ ਹਾਲ ਹੋ ਜਾਏ, ਇਹ ਬੜੀ ਸੋਚਣ ਤੇ ਵਿਚਾਰਨ ਵਾਲੀ ਸਿੱਖ ਕੌਮ ਨੂੰ ਗੱਲ ਹੈ। ਉਹਦੇ ਦੁੱਖ ਨੂੰ ਹੌਲਿਆਂ ਕਰਨ ਵਾਸਤੇ ਅੱਜ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਅਕਾਲ ਤਖਤ ਸਾਹਿਬ ਨੂੰ ਬੇਨਤੀ ਕਰਨ ਆਈ ਹੈ ਤੇ ਬੇਨਤੀ ਦੇ ਵਿੱਚ ਇਹ ਲਿਖਿਆ ਗਿਆ ਹੈ ਕਿ ਸ਼੍ਰੋਮਣੀ ਅਕਾਲੀ ਦਲ ਵੱਖ-ਵੱਖ ਧੜਿਆਂ ਤੇ ਹੋਣ ਕਰਕੇ ਸਿੱਖ ਕੌਮ ਦੀ ਭਾਰੀ ਨੁਕਸਾਨ ਹੋ ਰਿਹਾ ਹੈ ਅਤੇ ਸਿੱਖ ਕੌਮ ਬੜੀ ਕਮਜ਼ੋਰ ਹੋ ਰਹੀ ਹੈ। ਇਸ ਕਰਕੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਭਾਵੇਂ ਇੱਕ ਚੁਣੇ ਹੋਂਦ ਵਿੱਚ ਹੁਣੇ-ਹੁਣੇ ਕਮੇਟੀ ਆਈ ਹੈ, ਪਰ ਇੱਕ ਸਿੱਖ ਹੋਣ ਦੇ ਨਾਤੇ ਮੇਰੀ ਆਪ ਜੀ ਨੂੰ ਬੇਨਤੀ ਹੈ ਕਿ ਅਕਾਲੀ ਦਲ ਨੂੰ ਮਜ਼ਬੂਤ ਕਰਨ ਵਾਸਤੇ ਜ਼ਰੂਰੀ ਜਥੇਦਾਰ ਸਾਹਿਬ ਸਿੰਘ ਸਾਹਿਬ ਕਦਮ ਚੁੱਕਣ ਦੀ ਲੋੜ ਹੈ। ਬੇਸ਼ੱਕ ਅਸੀਂ ਪਾਕਿਸਤਾਨ ਤੋਂ ਉੱਜੜ ਕੇ ਇੱਧਰ ਆਏ ਤੇ ਬੜੇ ਤਸੀਹੇ ਝੱਲੇ ਸਨ। ਜਦੋਂ ਉੱਨੀ ਸੌ ਵੀਹ ਦੇ ਵਿੱਚ ਅਕਾਲੀ ਦਲ ਹੋਂਦ ਵਿੱਚ ਆਇਆ ਤੇ ਉਸ ਸਮੇਂ ਜਿਹੜਾ ਪਹਿਲਾ ਇਲੈਕਸ਼ਨ ਹੋਇਆ ਸੀ, ਉਹ ਵੀ ਬੜੀ ਦ੍ਰਿੜਤਾ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਨੇ ਲੜਿਆ ਅਤੇ ਦਸ ਸੀਟਾਂ ਹਾਸਲ ਕੀਤੀਆਂ। ਅੱਜ ਅਕਾਲੀ ਦਲ ਕਈ ਧੜਿਆਂ 'ਚ ਵੰਡਣ ਕਰਕੇ ਉਸ ਅਕਾਲੀ ਦਲ ਦੀ ਹਾਲਤ ਇੰਨੀ ਖਰਾਬ ਹੋ ਚੁੱਕੀ ਹੈ ਕਿ ਅੱਜ ਪੰਜਾਬ ਦੇ ਵਿੱਚ ਜਿੱਥੇ ਹਮੇਸ਼ਾ ਅਕਾਲੀ ਦਲ ਦਾ ਰਾਜ ਰਿਹਾ ਹੈ ਤੇ ਵਿਰੋਧੀਆਂ ਪਾਰਟੀਆਂ ਭਾਵੇਂ ਕਾਂਗਰਸ ਤੇ ਭਾਵੇਂ ਦੂਜੀਆਂ ਪਾਰਟੀਆਂ ਨੇ, ਉਹਨੂੰ ਅੱਜ ਤੱਕ ਇਹ ਟੱਕਰ ਪਾਰਟੀ ਦਿੰਦੀ ਰਹੀ ਹੈ ਅਕਾਲੀ ਦਲ, ਪਰੰਤੂ ਅੱਜ ਹਾਲਾਤ ਨੇ ਇਹ ਅੱਜ ਛੋਟੀਆਂ-ਛੋਟੀਆਂ ਪਾਰਟੀਆਂ ਵੀ ਪੰਜਾਬ ਦੇ ਵਿੱਚ ਭਾਰੂ ਹੋ ਕੇ ਰਾਜ ਕਰ ਰਹੀਆਂ ਨੇ, ਪਰ ਸ਼੍ਰੋਮਣੀ ਅਕਾਲੀ ਦਲ ਬਾਦਲ ਇੱਕ ਜਾਂ ਦੋ ਸੀਟਾਂ 'ਚ ਸਿਮਟ ਕੇ ਰਹਿ ਗਿਆ। ਇਹ ਦੁਨੀਆ ਭਰ ਦੇ ਸਿੱਖਾਂ ਵਾਸਤੇ ਇੱਕ ਬੜੀ ਚਿੰਤਾ ਦਾ ਵਿਸ਼ਾ ਹੈ। ਇਸ ਕਰਕੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਅੱਜ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਬੇਨਤੀ ਕਰਦੀ ਹੈ ਕਿ ਪੰਜ ਤਖਤਾਂ ਦੇ ਸਿੰਘ ਸਾਹਿਬਾਨ ਅੱਗੇ ਆਉਣ ਤੇ ਸਾਰਿਆਂ ਨੂੰ ਦ੍ਰਿੜਤਾ ਦੇ ਨਾਲ ਇਹ ਆਦੇਸ਼ ਜਾਰੀ ਕਰਨ ਕਿ ਸਾਰੇ ਅਕਾਲੀ ਦਲ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਰਾਜਨੀਤਿਕ ਪਾਰਟੀਆਂ ਦਾ ਨਾ ਸ਼ਿਕਾਰ ਹੋ ਕੇ ਅਤੇ ਆਪਣੀ ਹੋਂਦ ਨੂੰ ਛੱਡ ਕੇ ਇਕੱਠੇ ਹੋ ਕੇ ਇੱਕ ਝੰਡੇ ਥੱਲੇ ਅਤੇ ਇੱਕ ਪੰਥ ਤੇ ਇੱਕ ਝੰਡਾ ਹੋਵੇ ਤੇ ਇੱਕ ਸ਼੍ਰੋਮਣੀ ਅਕਾਲੀ ਦਲ ਹੋਵੇ, ਤਾਂ ਹੀ ਸਾਰੇ ਸਿੱਖ ਸਾਰੀ ਦੁਨੀਆ ਭਰ ਦੇ ਵਿੱਚ ਚੜ੍ਹਦੀ ਕਲਾ ਵਿੱਚ ਰਹਿਣਗੇ। ਭਾਵੇਂ ਸਿੱਖ ਥੋੜ੍ਹੀ ਆਬਾਦੀ ਵਿੱਚ ਸਾਰੀ ਦੁਨੀਆ ਵਿੱਚ ਹਨ, ਪਰ ਇਹਨਾਂ ਦੀ ਇੱਕ ਆਪਣੀ ਪਹਿਚਾਣ ਹੈ। ਇਹਨਾਂ ਦੀ ਰਾਜਨੀਤਿਕ ਪਾਰਟੀ ਵਜੋਂ ਸ਼੍ਰੋਮਣੀ ਅਕਾਲੀ ਦਲ ਪਹਿਚਾਣ ਹੈ। ਜੋ ਸ਼੍ਰੋਮਣੀ ਅਕਾਲੀ ਦਲ ਕਮਜ਼ੋਰ ਹੁੰਦਾ ਹੈ ਤੇ ਮੈਂ ਸਮਝਦਾ ਸਿੱਖ ਧਰਮ ਜਿੱਥੇ ਰਾਜਨੀਤਿਕ ਤੌਰ ਤੇ ਕਮਜ਼ੋਰ ਹੁੰਦਾ ਹੈ, ਉੱਥੇ ਸਿੱਖ ਪੰਥ ਅਤੇ ਸਿੱਖੀ ਵੀ ਬਹੁਤ ਵੱਡੀ ਢਾਹ ਲੱਗੇਗੀ। ਇਸ ਕਰਕੇ ਸਿੰਘ ਸਾਹਿਬਾਨਾਂ ਨੂੰ ਇਸ ਸੰਬੰਧ ਵਿੱਚ ਅੱਗੇ ਆਉਣਾ ਚਾਹੀਦਾ ਹੈ ਅਤੇ ਸਖਤੀ ਵਿਖਾਉਂਦਿਆਂ ਦੇ ਜਿਹੜੇ ਵੀ ਅੱਜ ਆਪਣੇ ਲਾਲਚਾਂ ਅਤੇ ਆਪਣੀਆਂ ਕੁਰਸੀਆਂ ਪਿੱਛੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਪੰਥ ਨੂੰ ਵੀ ਢਾਹ ਲਾ ਰਹੇ ਹਨ, ਉਹਨਾਂ ਨੂੰ ਆਦੇਸ਼ ਜਾਰੀ ਕਰਕੇ ਕਰਨ ਕਿ ਜਿੰਨੇ ਵੀ ਹੁਣ ਤੱਕ ਅਕਾਲੀ ਦਲ ਬਣੇ ਨੇ, ਉਹਨਾਂ ਸਾਰਿਆਂ ਨੂੰ ਇੱਕ ਅਕਾਲੀ ਦਲ ਦੇ ਝੰਡੇ ਥੱਲੇ ਆਉਣਾ ਚਾਹੀਦਾ ਹੈ, ਜਿਸ ਦੇ ਨਾਲ ਪੰਥ ਅਤੇ ਸਿੱਖੀ ਤੇ ਸਿੱਖ ਧਰਮ ਦੀ ਰਾਖੀ ਹੋ ਸਕੇ। ਇਸ ਕਰਕੇ ਅੱਜ ਇਹ ਮੈਮੋਰੈਂਡਮ ਆਪਣੇ ਮੈਂਬਰ ਸਾਹਿਬਾਨਾਂ ਦੇ ਨਾਲ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਦੇਵਾਂਗੇ ਤੇ ਬੇਨਤੀ ਕਰਨ ਆਇਆ ਨਿਮਰਤਾ ਸਹਿਤ, ਤੁਸੀਂ ਸਾਨੂੰ ਗਾਲੀ ਤੇ ਕੱਢਦੇ ਰਹੇ, ਪਰ ਤੁਹਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਕਾਲੀ ਦਲ ਨੂੰ ਨਹੀਂ ਸੰਭਾਲ ਸਕੀ। ਫਿਰ ਵੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤੁਹਾਨੂੰ ਬੇਨਤੀ ਕਰਨ ਆਈ ਹੈ ਹਰਿਮੰਦਰ ਸਾਹਿਬ ਅਕਾਲ ਤਖਤ ਸਾਹਿਬ ਤੇ ਕਿ ਸੰਭਾਲੋ ਆਪਣੇ ਆਪ ਨੂੰ। ਜੇ ਅਕਾਲੀ ਦਲ ਦਾ ਬੇੜਾ ਡੁੱਬਦਾ ਹੈ ਤੇ ਨਾ ਸਾਡੀ ਪੰਜਾਬੀ ਇੱਤ ਰਹੇਗੀ ਤੇ ਨਾ ਸਿੱਖ ਧਰਮ ਤੇ ਨਾ ਸਿੱਖੀ ਰਹੇਗੀ, ਨਾ ਖਾਲਸਾ ਪੰਥ ਤਾਕਤਵਰ ਰਹੇਗਾ, ਕਿਉਂਕਿ ਪੰਜਾਬੀ ਪਾਰਟੀ ਦੁਨੀਆ ਦੇ ਵਿੱਚ ਇੱਕ ਹੀ ਸਿੱਖਾਂ ਦੀ ਪਾਰਟੀ ਜਿਹਦਾ ਨਾਮ ਸ਼੍ਰੋਮਣੀ ਅਕਾਲੀ ਦਲ ਹੈ। ਇਹਨਾਂ ਨੂੰ ਹੋਸ਼ ਕਰਨੀ ਚਾਹੀਦੀ ਹੈ। ਮੈਂ ਤਾਂ ਕਹਿੰਦਾ ਪਿਛਲੇ ਅਕਾਲੀ ਦਲ ਟੁੱਟਣੇ ਚਾਹੀਦੇ ਨੇ ਤੇ ਹਰ ਰੋਜ਼ ਨਵਾਂ ਅਕਾਲੀ ਦਲ ਪੰਜਾਬ ਵਿੱਚ ਖੜਾ ਹੋ ਰਿਹਾ ਹੈ। ਇਸ ਕਰਕੇ ਸਾਰੀ ਦੁਨੀਆ ਦੇ ਸਿੱਖ ਚਿੰਤਿਤ ਨੇ, ਕੋਈ ਅੱਗੇ ਆਵੇ ਜਾਂ ਨਾ ਆਵੇ, ਪਰ ਮੈਂ ਤੇ ਸਾਡੀ ਹਰਿਆਣਾ ਕਮੇਟੀ ਇਹ ਜ਼ਰੂਰ ਮਹਿਸੂਸ ਕਰਦੀ ਹੈ, ਅਸਾਂ ਮਤਾ ਵੀ ਪਾਸ ਕੀਤਾ ਹੈ ਕਿ ਜਾ ਕੇ ਬੇਨਤੀ ਕਰੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ, ਪੰਜੇ ਤਖਤਾਂ ਨੂੰ ਲੈਟਰ ਵੀ ਲਿਖ ਦਿੱਤੇ ਨੇ। ਇੱਥੇ ਅਕਾਲ ਤਖਤ ਖੁਦ ਲੈਟਰ ਅਸੀਂ ਦੇਣ ਆਏ ਹਾਂ, ਬੇਨਤੀ ਪੱਤਰ ਲੈ ਕੇ ਆਏ ਹਾਂ ਤਾਂ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਆਪਣੇ ਪੰਜਾਂ ਸਿੰਘ ਸਾਹਿਬਾਨਾਂ ਨੂੰ ਇੱਥੇ ਬੁਲਾ ਕੇ ਤੇ ਕੋਈ ਸਖਤ ਨਿਰਦੇਸ਼ ਜਾਰੀ ਕਰਨ। ਤੇ ਮੈਂ ਤੇ ਇਸ ਗੱਲ ਦਾ ਹਾਮੀ ਹਾਂ, ਅਕਾਲੀ ਦਲ ਇੱਕ ਹੋਣਾ ਚਾਹੀਦਾ, ਇੱਕ ਝੰਡਾ ਹੋਣਾ ਚਾਹੀਦਾ, ਇੱਕ ਨਿਸ਼ਾਨ ਹੋਣਾ ਚਾਹੀਦਾ, ਦੂਜਾ ਕੋਈ ਨਹੀਂ ਹੋਣਾ ਚਾਹੀਦਾ। ਜਿਹੜਾ ਨਹੀਂ ਮੰਨਦਾ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੋ ਫੈਸਲਾ ਲੈਂਦੇ ਨੇ, ਉਹ ਫਿਰ ਫੈਸਲਾ ਇਹਨਾਂ ਨੂੰ ਲੈਣ ਵਾਸਤੇ ਹਿੰਮਤ ਵਿਖਾਣੀ ਪੈਗੀ, ਦ੍ਰਿੜਤਾ ਨਾਲ ਫੈਸਲਾ ਲੈਣਾ ਪਏਗਾ।
ਠੀਕ ਹੈ।
ਮੈਂ ਉਹ ਮੈਂ ਕੰਟਰੋਵਰਸੀ ਪੈਂਦਾ ਹੀ ਨਹੀਂ ਜੀ। ਮੈਂ ਤੁਹਾਨੂੰ ਕਿਹਾ ਹੈ, ਇੱਕ ਨਿਸ਼ਾਨ ਹੋਵੇ, ਇੱਕ ਖਾਲਸਾ ਪੰਥ ਹੋਵੇ, ਇੱਕ ਅਕਾਲੀ ਦਲ ਹੋਵੇ। ਮੈਂ ਤੇ ਇਹਨਾਂ ਦੇ ਵੀ ਵਿਰੋਧ ਹਾਂ ਕਿ ਆਪਾਂ ਸਾਢੇ ਤਿੰਨ ਸੌ ਸਾਲਾਂ ਮਨਾ ਰਹੇ ਹਾਂ, ਕੋਈ ਇੱਧਰੋਂ ਨਗਰ ਕੀਰਤਨ ਕੱਢ ਰਿਹਾ, ਕੋਈ ਇੱਧਰੋਂ ਨਗਰ ਕੀਰਤਨ ਕੱਢ ਰਿਹਾ, ਕੋਈ ਸੰਸਥਾ ਕੱਢ ਰਹੀ ਹੈ। ਅਕਾਲ ਤਖਤ ਤੋਂ ਪ੍ਰਵਾਨਿਤ ਇੱਕੋ ਨਗਰ ਕੀਰਤਨ ਨਿਕਲਣਾ ਚਾਹੀਦਾ ਸਾਰੇ ਹਿੰਦੁਸਤਾਨ ਦੇ ਵਿੱਚ ਸਾਢੇ ਤਿੰਨ ਸੌ ਸਾਲਾਂ ਨੂੰ ਲੈ ਕੇ। ਤੇ ਸਾਰਾ ਅੱਗੇ ਅਕਾਲ ਤਖਤ ਸਾਹਿਬ ਸਾਡੀ ਅਧਿਅਕਸ਼ਤਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਰਨ, ਸਾਡੀ ਜਿਹੜੀ ਅੱਗੇ ਉਹਨਾਂ ਦੇ ਮਗਰ ਪੰਜੇ ਤਖਤਾਂ ਦੇ ਜਥੇਦਾਰ ਹੋਣ ਤੇ ਸਾਰੀ ਕੌਮ ਇੱਕੋ ਝੰਡੇ ਥੱਲੇ ਇਹ ਨਗਰ ਕੀਰਤਨ ਕਰਨੇ ਚਾਹੀਦੇ ਨੇ। ਮੈਂ ਇਹਨਾਂ ਦੇ ਵੀ ਹੱਕ 'ਚ ਨਹੀਂ, ਤਾਂ ਕਿ ਦੁਨੀਆ ਭਰ ਦੇ ਸਿੱਖਾਂ ਨੂੰ ਇਹ ਮੈਸੇਜ ਆਏ ਕਿ ਨਗਰ ਕੀਰਤਨ ਸ਼ਹੀਦੀ ਗੁਰਪੁਰਬ ਜੋ ਮਨਾਇਆ ਜਾ ਰਿਹਾ ਹੈ, ਸਿੱਖ ਕੌਮ ਇਹਦੇ ਵਾਸਤੇ ਇਕੱਠੀ ਹੋ ਗਈ ਹੈ। ਮੈਂ ਅਕਾਲੀ ਦਲ ਵਾਲਿਆਂ ਨੂੰ ਬੇਨਤੀ ਕਰਨਾ ਹਾਂ ਕਿ ਅਕਾਲੀ ਦਲ ਵਾਲਿਓ, ਛੱਡ ਦਿਓ ਕੁਰਸੀਆਂ, ਕੋਈ ਨਹੀਂ ਸਾਰੀ ਉਮਰ ਤੁਹਾਂ ਬਹਿ ਕੇ ਰਹਿਣਾ। ਤੇ ਕੀ ਜਵਾਬ ਹੋਵੇਗਾ ਤੁਹਾਡਾ ਖਾਲਸਾ ਪੰਥ ਵਾਸਤੇ? ਆਪਾਂ ਅੰਮ੍ਰਿਤ ਛਕ ਕੇ ਗੁਰੂ ਦੇ ਸਿੱਖ ਬਣੇ ਹਾਂ ਤੇ ਸਾਡੇ ਉਸ ਦਸਵੇਂ ਪਾਤਸ਼ਾਹ ਨੇ ਸਿਰਫ ਆਪਣਾ ਧਰਮ ਬਚਾਉਣ ਵਾਸਤੇ ਜ਼ਾਲਮ ਦੇ ਵਿਰੋਧ ਲੈ ਕੇ ਆਪਣਾ ਸਾਰਾ ਪਰਿਵਾਰ ਕੁਰਬਾਨ ਕਰਤਾ। ਅੱਜ ਉਹ ਸਵਰਗਾਂ 'ਚ ਬਹਿ ਕੇ ਦਸਵੇਂ ਪਾਤਸ਼ਾਹ ਕੀ ਸੋਚਦੇ ਹੋਣਗੇ ਕਿ ਆਹ ਖਾਲਸਾ ਪੰਥ ਸਾਜਿਆ ਸੀ ਜਿਹੜਾ ਆਪਣੀਆਂ ਕੁਰਸੀਆਂ ਨੂੰ ਲੜਨ ਵਾਸਤੇ ਸਿੱਖ ਪੰਥ ਨੂੰ ਤੇ ਸਿੱਖ ਸਿੱਖ ਨੂੰ ਰੋਲ ਕੇ ਰੱਖਦਾ।
ਕਿਹੜੇ ਅਕਾਲੀ ਦਲ ਨੂੰ ਮਜ਼ਬੂਤ ਕਰਨ ਵਾਸਤੇ?
ਮੈਂ ਮੈਂ ਤਾਂ ਕਿਸੇ ਦੀ ਸਪੋਰਟ ਹੀ ਨਹੀਂ ਕਰਦਾ। ਮੈਂ ਨਾ ਸਾਰੇ ਇਕੱਠੇ ਹੋਣ, ਸਾਰੇ ਅਕਾਲੀ ਦਲ ਭੰਗ ਹੋਣ, ਜਿੰਨੇ ਵੀ ਹੁਣ ਤੱਕ ਅਕਾਲੀ ਦਲ ਬਣੇ ਨੇ, ਕਿਉਂਕਿ ਕੋਈ ਅਕਾਲੀ ਦਲ ਸੰਭਾਲ ਹੀ ਨਹੀਂ ਆਪਣੇ ਆਪ ਨੂੰ ਸਕਿਆ, ਕੋਈ ਪੰਥ ਦੀ ਪਾਰਟੀ ਨਹੀਂ ਰਹੇਗੀ। ਇੱਕੋ ਸ਼੍ਰੋਮਣੀ ਅਕਾਲੀ ਦਲ ਹੋਣਾ ਚਾਹੀਦਾ। ਪਿੱਛੇ ਜਿਹੜੇ ਨਾਂ ਨੂੰ ਲੱਗਦੇ ਨੇ ਉਹ ਨਹੀਂ ਲੱਗਣੇ ਚਾਹੀਦੇ। ਇੱਕੋ ਸ਼੍ਰੋਮਣੀ ਅਕਾਲੀ ਦਲ ਹੋਵੇ, ਇੱਕੋ ਝੰਡਾ ਹੋਵੇ, ਇੱਕੋ ਨਿਸ਼ਾਨ ਹੋਣਾ ਚਾਹੀਦਾ।
ਠੀਕ ਹੈ ਜੀ, ਫੋਟੋ ਕਰਾ ਦਿਓ ਝੰਡਾ ਜੀ।
ਉਹ ਤੁਹਾਡੀ ਤੁਹਾਡਾ ਸਮਝੌਤਾ ਹੋ ਗਿਆ ਜੀ ਦਾਦੂਵਾਲ ਸਾਹਿਬ ਨਾਲ? ਉਹ ਤੁਹਾਡੀਆਂ ਵੀ ਤੁਸੀਂ ਦੂਜਿਆਂ ਨੂੰ ਇੱਕ ਨਹੀਂ, ਮੇਰੇ ਸਵਾਲ
ਤੁਸੀਂ ਉਲਟੀਆਂ
ਫੋਟੋ ਕਰ ਲਈ ਇੱਕ ਫੋਟੋ।
ਪੂਰਾ ਲੈਣ ਦਿਓ। ਦੂਜਿਆਂ ਨੂੰ ਤੁਸੀਂ ਕਹਿੰਦੇ ਇਕੱਠੇ ਹੋ ਜਾਓ, ਸਾਰਾ ਕੰਮ ਇਕੱਠਾ ਹੋਣਾ ਚਾਹੀਦਾ।
ਸਾ- ਤੁਸੀਂ
ਧਰਮ ਪ੍ਰਚਾਰ ਇੱਕ ਵੱਖਰੇ ਚੱਲਦਾ ਹੋਵੇ ਲੈਵਲ ਤੇ ਪ੍ਰਧਾਨ ਜਿਹੜੇ ਨੇ ਹਰਿਆਣਾ ਕਮੇਟੀ ਵੱਖਰੇ ਚੱਲਦੇ ਹੋਣ।
ਕੋਈ ਸ- ਮੇਰੀ ਗੱਲ ਸੁਣੋ, ਕੋਈ ਧਰਮ ਪ੍ਰਚਾਰ ਨਹੀਂ ਹਰਿਆਣੇ ਵਿੱਚ, ਨਾ ਕੋਈ ਚੇਅਰਮੈਨ ਹੈ।
ਹਾਂਜੀ।
ਜੇ ਕੋਈ ਆਪਣੇ ਆਪ ਨੂੰ ਲਿਖਾਂਦਾ ਹੈ ਤੇ ਉਹ ਬਿਲਕੁਲ ਗਲਤ ਕਰ ਰਿਹਾ ਹੈ, ਕਿਉਂਕਿ ਧਰਮ ਪ੍ਰਚਾਰ ਬਣਾਏ ਸਨ ਤੇ ਬਸ ਉਸ ਤੋਂ ਬਾਅਦ ਉਹਨਾਂ ਦੀਆਂ ਆਦਤਾਂ ਵੇਖ ਕੇ ਉਹ ਬੰਦ ਕਰ ਦਿੱਤੇ ਗਏ। ਸਾਰੀਆਂ ਸਾਰੀਆਂ ਚੇਅਰਮੈਨੀਆਂ ਬੰਦ ਕਰਤੀਆਂ, ਸਾਰੀਆਂ ਸਬ ਕਮੇਟੀਆਂ ਬੰਦ ਕਰ ਦਿੱਤੀਆਂ ਨੇ। ਸਾਡੇ ਜਿਹੜੀ ਤੁਹਾਂ ਕੱਲ ਗੱਲ ਕੀਤੀ, ਕੱਲ ਵੀ ਚੰਡੀਗੜ੍ਹ ਦੇ ਵਿੱਚ ਮੀਟਿੰਗ ਸੀ, ਉਣੰਜਾ ਦਾ ਹਾਊਸ ਇਕੱਠਾ ਹੋ ਕੇ ਤੁਹਾਂ ਵੇਖਿਆ ਹੋਣਾ, ਦਾਦੂਵਾਲ ਵੀ ਬੈਠਾ ਸੀ, ਮੈਂ ਹੀ ਬੈਠਾ, ਉਣੰਜਾ ਦੇ ਉਣੰਜਾ ਮੈਂਬਰ ਹਾਜ਼ਰ ਸਨ ਤੇ ਉੱਥੇ ਮੀਟਿੰਗ ਕੀਤੀ ਹੈ। ਉਣੰਜਾ ਦਾ ਉਣੰਜਾ ਹਾਊਸ ਸਾਰੇ ਹਰਿਆਣਾ ਦੇ ਸਿੱਖਾਂ ਨੂੰ ਲੈ ਕੇ ਅਹ, ਜਿਹੜਾ ਹੈ ਉਹ ਆਪਣਾ ਅਹ, ਨਵੰਬਰ ਵਿੱਚ ਇਹ ਮਨਾ ਰਿਹਾ ਹੈ ਇਹ ਸ਼ਹੀਦੀ ਗੁਰਪੁਰਬ ਸਾਢੇ ਤਿੰਨ ਸੌ ਸਾਲਾਂ।
ਪਰ ਦਾਦੂਵਾਲ ਗਰੁੱਪ ਕਹਿ ਰਿਹਾ ਕਿ ਤੁਸੀਂ ਪ੍ਰਧਾਨ ਬਣਨ ਦੇ ਲਾਇਕ ਨਹੀਂ ਹੈਗੇ।
ਠੀਕ ਠੀਕ ਹੈ ਝਿੰਡਾ ਜੀ, ਆਓ ਫੋਟੋ ਕਰੀਏ।
ਚਲੋ ਚਲੋ, ਉਹ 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 ਪ੍ਰਧਾਨ ਹਟਾ ਦੇਣ, ਉਹਨਾਂ ਨੂੰ ਉਦੋਂ ਸੋਚਣਾ ਚਾਹੀਦਾ ਜਦੋਂ ਪ੍ਰਧਾਨ ਬਣਾਇਆ।
ਹਾਂ ਹਾਂ।
ਜੇ ਮਾੜਾ ਵਾ ਤੇ ਆਪੇ ਸੰਗਤ ਤੇ ਡੈ ਗਈ, ਹੋਰ ਕੌਣ ਆਉਂਦਾ?
ਫੋਟੋ ਕਰਾਓ ਝਿੰਡਾ ਜੀ।
ਚਲੋ, ਕੰਟਰੋਵਰਸੀਅਲ ਸਵਾਲ।
ਦੂਜਾ ਕੰਮ ਹੁਣ ਦਸ ਬਾਈਟਾਂ ਹੀ ਕਰਨੀਆਂ।
ਦੂਜਾ ਸਵਾਲ, ਦੂਜਾ ਸਵਾਲ, ਇੱਕ ਇੱਕ ਮਿੰਟ, ਇੱਕ ਇੱਕ ਮਿੰਟ, ਇੱਕ ਮਿੰਟ ਜੀ।
ਉਹ ਯਾਰ ਚੁੱਪ ਕਰ ਜਾ ਚਰਨਜੀਤ ਯਾਰ।
ਅੱਜ ਆਪਾਂ ਦੂਜਾ ਮਕਸਦ ਇਹ ਕਿ ਲੈ ਕੇ ਆਇਆ, ਮੈਂ ਪਿਛਲੀ ਵਾਰੀ ਬੇਨਤੀ ਕਰਕੇ ਗਿਆ ਹਾਂ ਕਿ ਇੱਥੇ ਸਾਡੇ ਨਾਲ ਜਦੋਂ ਹਰਿਆਣੇ ਦੀ ਸਿੱਖ ਸੰਗਤ ਹੁੰਦੀ, ਸਾਨੂੰ ਜਲੀਲ ਕੀਤਾ ਜਾਂਦਾ ਕਮਰਿਆਂ ਵਾਸਤੇ, ਜਦੋਂ ਕਿ ਕਮਰੇ ਸੌ ਸੌ ਇੱਕ ਸਰਾਂ 'ਚ ਖਾਲੀ ਪਏ ਹੁੰਦੇ ਨੇ। ਮੈਨੂੰ ਵੀ ਜਲੀਲ ਕੀਤਾ ਗਿਆ, ਦੋ ਵਾਰਾਂ ਮੈਥੋਂ ਵੀ ਕਿਰਾਇਆ ਮੰਗਿਆ ਗਿਆ ਤੇ ਕਮਰਾ ਨਹੀਂ ਦਿੱਤਾ ਗਿਆ। ਮੈਨੂੰ ਦਿੱਤਾ ਤੇ ਮੇਰੀ ਸਿਕਿਉਰਿਟੀ ਵਾਲਿਆਂ ਨੂੰ ਇਹ ਇਹਨਾਂ ਜਲੀਲ ਕੀਤਾ ਵੀ ਤੈਨੂੰ ਕਮਰਾ ਨਹੀਂ ਚਾਹੀਦਾ। ਤੇ ਫਿਰ ਜਦੋਂ ਮੈਂ ਬਿਆਨ ਦਿੱਤਾ, ਤੁਹਾਡੇ ਹੀ ਪ੍ਰੈਸ ਤੇ ਰਾਹੀਂ ਬਿਆਨ ਦਿੱਤਾ, ਤੇ ਸਰਨਾ ਸਾਹਿਬ ਤੇ ਦੂਜੇ ਸਾਡੇ ਜਨਰਲ ਸਕੱਤਰ ਮੈਨੂੰ ਕਹਿਣ ਲੱਗੇ ਵੀ ਝੀਂਡਾ ਸਾਹਿਬ, ਤੈਨੂੰ ਪ੍ਰੈਸ 'ਚ ਨਹੀਂ ਸੀ ਜਾਣਾ ਚਾਹੀਦਾ। ਮੈਂ ਕਿਹਾ ਤੁਸੀਂ ਸਾਨੂੰ ਮਾਰੋ ਵੀ, ਕੁੱਟੋ ਵੀ, ਪਹਿਲੋਂ ਵੱਖ ਵੀ ਕੀਤਾ ਤੁਸਾਂ ਆਪਣਾ ਰਾਜ ਲੈਣ ਵਾਸਤੇ, ਫਿਰ ਹੁਣ ਫਿਰ ਕੁੱਟਦੇ ਹੋ। ਜਦੋਂ ਵੀ ਤੇ ਕਮਰੇ ਲੈਣੇ, ਪ੍ਰਧਾਨ ਨੂੰ ਜੇ ਕਮਰਾ ਨਹੀਂ ਮਿਲਦਾ ਤੇ ਆਮ ਸੰਗਤ ਹਰਿਆਣੇ ਦਾ ਕੀ ਵੇਂਹਦੇ ਹੋਵੋਗੇ? ਜਦੋਂ ਹਰਿਆਣੇ ਦਾ ਤੁਹਾਡੇ ਸਾਹਮਣੇ ਕਾਰਡ ਹੁੰਦਾ ਹੈ, ਸਾਡਾ ਆਇਡੈਂਟੀਫਿਕੇਸ਼ਨ ਕਾਰਡ ਹੁੰਦਾ ਹੈ, ਤੇ ਉਸ ਵੇਲੇ ਕਮਰਿਆਂ ਦੇ ਮੂੰਹ ਬੰਦ ਹੋ ਜਾਂਦੇ ਨੇ, ਕਮਰਾ ਖਾਲੀ ਕੋਈ ਨਹੀਂ। ਤੇ ਜੇ ਅਕਾਲੀ ਦਲ ਵਾਲਿਆਂ ਦਾ ਕਿਸੇ ਦਾ ਫੋਨ ਆ ਜਾਂਦਾ ਤੇ ਫਿਰ ਤੁਹਾਡੇ ਕਮਰਿਆਂ ਦੇ ਮੂੰਹ ਖੁੱਲ ਜਾਂਦੇ ਨੇ ਤੇ ਸੰਗਤ ਵਿਚਾਰੀ ਤਰਸਦੀ ਰਹਿੰਦੀ ਹੈ। ਇਹ ਗੁਰੂ ਘਰ ਏ, ਕਿਸੇ ਦੀ ਬਪੋਤੀ ਨਹੀਂ। ਕਮਰੇ ਜਿੰਨਾ ਚਿਰ ਹੋਣ, ਭਾਵੇਂ ਸੰਗਤ ਹੋਵੇ, ਭਾਵੇਂ ਮੁੱਖ ਮੰਤਰੀ ਆਵੇ ਇੱਥੇ, ਕਮਰੇ ਜਿੰਨਾ ਚਿਰ ਖਾਲੀ ਨੇ ਓਨਾ ਚਿਰ ਖੁੱਲ੍ਹੇ ਵੰਡਣੇ ਚਾਹੀਦੇ ਨੇ। ਜਦੋਂ ਸਮਾਪਤ ਹੋ ਜਾਣ, ਉਦੋਂ ਬੇਨਤੀ ਕਰਨ ਬਈ ਕਮਰਾ ਖਾਲੀ ਕੋਈ ਨਹੀਂ। ਇਸ ਕਰਕੇ ਇਹ ਵੀਆਈਪੀ ਕਲਚਰ ਮੈਂ ਤੇ ਹਰਿਆਣੇ 'ਚ ਖਤਮ ਕੀਤਾ। ਇਹਨਾਂ ਨੂੰ ਬੇਨਤੀ ਕਰਨਾ ਉਸੇ ਉਪਲਕਸ਼ 'ਚ ਅੱਜ ਹਰਿਆ ਦੋ ਵਾਰਾਂ ਤਿੰਨ ਵਾਰ ਮੈਂ ਪਹਿਲੋਂ ਆਪਣੇ ਇੱਥੇ ਜ਼ਮੀਨ ਵੇਖਣ ਦੀ ਕੋਸ਼ਿਸ਼ ਕਰ ਰਿਹਾ। ਆਪਣੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣਾ ਹਰਿਆਣਾ ਨਿਵਾਸ ਇੱਥੇ ਬਣਾਏਗੀ, ਜਿਹਦਾ ਨਾਂ ਗੁਰੂ ਰਾਮਦਾਸ ਜੀ ਦੇ ਨਾਮ ਤੇ ਹਰਿਆਣਾ ਨਿਵਾਸ ਰੱਖਿਆ ਜਾਏਗਾ। ਅਸੀਂ ਬੜੀ ਛੇਤੀ ਉਹ ਜ਼ਮੀਨਾਂ ਪ੍ਰਾਪਤ ਕਰਕੇ ਇੱਥੇ ਆਪਣੀ ਹਰਿਆਣਾ ਕਮੇਟੀ ਦੀ ਸਰਾਂ ਬਣਾਵਾਂਗੇ, ਤਾਂ ਕਿ ਹਰਿਆਣੇ ਦੇ ਸਿੱਖ ਨੂੰ ਇੱਥੇ ਆਣ ਕੇ ਜਲੀਲ ਨਾ ਹੋਣਾ।